ਲੋਕ ਤੁਸੀਂ ਆਏ ਹੋ ਨਹੀਂ ਸਾਰੇ ਦੇਖੋ ਇਹ ਇਹਦੇ ਵਿੱਚ ਮੈਂ ਕੱਲ ਨਹੀਂ ਸਾਰੇ ਲੱਗੇ ਹੋਏ ਆ ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ ਜਿਹਦੇ ਜਿੰਨੀ ਕੋ ਹਿੰਮਤ ਹੈ ਸਮਰੱਥਾ ਹੈ ਉਹ ਲੱਗਿਆ ਹੋਇਆ ਹੈ ਔਰ ਹੋ ਹੀ ਜਾਂਦਾ ਚਲੋ ਮਹਾਰਾਜ ਦੀ ਕਿਰਪਾ ਨਾਲ ਸਭ ਦੂਸਰੀ ਅਸੀਂ ਸਾਰੇ ਕਰਦੇ ਰਹਿਵਾਂਗੇ ਹੌਲੀ ਹੌਲੀ ਪੰਜਾਬ ਤੁਸੀਂ ਕੀ ਕੀ ਖਲਾਫ ਜੀ ਮੈਂ ਤਾਂ ਬਾਹਰੋਂ ਆਇਆ ਜੀ ਮੈਂ ਤਾਂ ਹੁਣ ਪਹੁੰਚਿਆ ਆ ਜੀ ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ ਇਸ ਦਾ ਮਨ ਬਣਾਇਆ ਦਾ ਕਿਸਤਾਂ ਦੀ ਲੋਕਾਂ ਦੀ ਸੇਵਾ ਦੀ ਮੰਗ ਕਿਸਤਾਂ ਦੀ ਕੀ ਸੇਵਾ ਵੈਸੇ ਤਾਂ ਗੁਪਤਦਾਨ ਹੁੰਦਾ ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗਦੀ ਹੈ ਅੱਜ ਤੱਕ ਇਹ ਯੂ ਨੋ ਸੱਜਣ ਜ਼ਿਲੰਦਰ ਮੇਲੇ ਦੀ ਦੋ ਤਿੰਨ ਨੌਜਵਾਨ ਪੱਤਰਕਾਰ ਉਹ ਨਾਲ ਤੁਰੇ ਮਹਿਦਤੀ ਰਹਿੰਦੇ ਆ ਕਿ ਉਹ ਸਭ ਠੀਕ ਆ ਅਕੂਨ ਵੀ ਯਾਰੀ ਦੇ ਆਂ ਤਾਂ ਲੱਗੀ ਰਹਿੰਦੀ ਇਹ ਤਾਂ ਪੁੱਪਾ ਜੀ ਤਾਂ ਜਦੋਂ ਦਾ ਗੌਂਡ ਲੰਘਾ ਟੋਲ ਨੂੰ ਲੱਗਾ ਪਹਿਲਾ ਮੀਡੀਆ ਸੀ ਜਿਹੜਾ ਮੂੰਹ ਪਤਾ ਲੱਗਿਆ ਸੀ ਗੌਰ ਤੋਂ ਪਹਿਲਾਂ ਦੇ ਮੀਡੀਆ ਵੀ ਸੀ ਵਾਲੇ ਪਾਸੇ ਤਾਂ ਗੌਰ ਤੋਂ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤ ਵੈਸੇ ਮੀਡੀਆ ਵੀ ਜਲਦੀ ਹੈ ਜੀ ਜਿਹ ਹਾਈਲਾਈਟ ਹੋਏਗਾ ਨਹੀਂ ਬਹੁਤ ਨਹੀਂ ਮੈਂ ਚਾਹੁੰਦਾ ਨਹੀਂ ਮੈਂ ਤਾਂ ਪਿਛੇ ਵਾਲਾ ਜੀ ਮੈਂ ਤਾਂ ਪਰਦੇ ਜਿਹਾ ਚੇਤ ਲੱਗ ਰਿਹਾ ਤੁਸੀਂ ਇੱਥੇ ਪੰਜਾਬ ਵਾਲੇ ਹੋ ਬਹੁਤ ਧੰਨਵਾਦ ਬਹੁਤ ਸ਼ੁਕਰੀਆ ਜੀ ਮੈਂ ਪਹਿਲਾਂ ਤੋਂ ਲੱਗੀ ਹੋਈ ਹਾਂ ਮਾਨਸ